ਕੌਣ ਨੇ ਨਿਰਮਲਜੀਤ ਸਿੰਘ ਸੇਖੋਂ, ਬਾਰਡਰ ਟੂ 'ਚ ਜਿਨ੍ਹਾਂ ਦਾ ਕਿਰਦਾਰ ਦਿਲਜੀਤ ਨੇ ਨਿਭਾਇਆ ਹੈ? ਕੱਲੇ ਨੇ ਛੇ ਪਾਕਿਸਤਾਨੀ ਜੈਟਸ ਦਾ ਕੀਤਾ ਸੀ ਮੁਕਾਬਲਾ। ਇਸ ਪੰਜਾਬੀ ਮੁੰਡੇ ਨੇ ਪਾਕਿਸਤਾਨੀ ਜੈਟਸ ਨੂੰ ਚਟਾ ਦਿੱਤੀ ਸੀ ਧੂੜ। ਅੱਜ ਗੱਲ ਕਰਾਂਗੇ ਭਾਰਤੀ ਏਅਰ ਫੋਰਸ ਦੇ ਇੱਕ ਐਸੇ ਜਾਂਬਾਜ਼ ਸਿਪਾਹੀ ਦੀ, ਜਿਸ ਨੇ ਇਕੱਲੇ ਨੇ ਛੇ ਪਾਕਿਸਤਾਨੀ ਜੈਟਸ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ। ਇਹ ਕਹਾਣੀ ਹੈ ਪੰਜਾਬੀ ਮੁੰਡਾ ਤੇ ਭਾਰਤ ਦਾ ਜਾਂਬਾਜ਼ ਸਿਪਾਹੀ ਨਿਰਮਲ ਸਿੰਘ ਸੇਖੋਂ। ਨਿਰਮਲਜੀਤ ਸਿੰਘ ਸੇਖੋਂ ਭਾਰਤੀ ਏਅਰ ਫੋਰਸ ਦੇ ਇਕਲੌਤੇ ਅਫਸਰ ਨੇ, ਜਿਨ੍ਹਾਂ ਨੂੰ ਬਹਾਦਰੀ ਦੇ ਲਈ ਪਰਮਵੀਰ ਚੱਕਰ ਮਿਲਿਆ ਹੈ। ਬਾਰਡਰ ਟੂ ਦੇ ਵਿੱਚ ਦਿਲਜੀਤ ਦੋਸਾਂਝ ਉਹਨਾਂ ਦਾ ਕਿਰਦਾਰ ਨਿਭਾ ਰਹੇ ਨੇ। ਸੋ ਜਾਣਦੇ ਹਾਂ ਇਸ ਜਾਂਬਾਜ਼ ਸਿਪਾਹੀ ਦੇ ਬਾਰੇ। ਸੇਖੋਂ ਉਹਨਾਂ ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ ਲੁਧਿਆਣਾ ਦੇ ਈਸੇਵਾਲ ਪਿੰਡ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਤਰਲੋਕ ਸਿੰਘ ਸੇਖੋਂ ਤੇ ਮਾਤਾ ਦਾ ਨਾਮ ਹਰਬੰਸ ਕੌਰ ਸੀ। ਚਾਰ ਜੂਨ ਉੱਨੀ ਸੌ ਸਤਾਹਠ ਨੂੰ ਸੇਖੋਂ ਇੰਡੀਅਨ ਏਅਰ ਫੋਰਸ 'ਚ ਪਾਇਲਟ ਆਫੀਸਰ ਦੇ ਤੌਰ ਤੇ ਨਿਯੁਕਤ ਹੋਏ। ਸੇਖੋਂ ਬਚਪਨ ਤੋਂ ਹੀ ਡਿਫੈਂਸ ਦੇ ਵਿੱਚ ਜਾਣਾ ਚਾਹੁੰਦਾ ਸੀ। ਪਿਤਾ ਆਰਮੀ ਦੇ ਵਿੱਚ ਸੀਗੇ, ਜਿਸ ਕਰਕੇ ਸ਼ੁਰੂ ਦੇ ਵਿੱਚ ਹੀ ਉਹਨਾਂ ਦੇ ਮਨ ਦੇ ਵਿੱਚ ਦੇਸ਼ ਦੇ ਲਈ ਕੁਝ ਕਰ ਗੁਜ਼ਰਨ ਦਾ ਜਜ਼ਬਾ ਸੀ। ਕਿਸਮਤ ਨੇ ਉਹਨਾਂ ਨੂੰ ਮੌਕਾ ਵੀ ਛੇਤੀ ਦੇ ਦਿੱਤਾ। ਉੱਨੀ ਸੌ ਸਤਾਹਠ ਦੇ ਵਿੱਚ ਏਅਰ ਫੋਰਸ ਜੁਆਇਨ ਕਰਨ ਤੋਂ ਚਾਰ ਸਾਲ ਬਾਅਦ ਹੀ ਭਾਰਤ ਪਾਕਿਸਤਾਨ ਜੰਗ ਛਿੜ ਗਈ। ਉਸ ਸਮੇਂ ਸੇਖੋਂ ਨੰਬਰ ਅਠਾਰਾਂ ਸਕੁਐਡਰਨ ਦਾ ਫਲਾਈਂਗ ਬੁਲੇਟਸ ਦੇ ਵਿੱਚ ਤੈਨਾਤ ਸੀ। ਉਹ ਸ਼੍ਰੀਨਗਰ ਦੇ ਵਿੱਚ ਫਲੋਲੈਂਡ ਜੀਨੈਟ ਫਾਈਟਰ ਏਅਰਕ੍ਰਾਫਟ ਦਾ ਪਾਇਲਟ ਸੀ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਛੇ ਪਾਕਿਸਤਾਨੀ ਫਾਈਟਰ ਜੈਟ ਭਾਰਤ ਦੇ ਸ਼੍ਰੀਨਗਰ ਏਅਰਬੇਸ ਦੇ ਉੱਤੇ ਹਮਲਾ ਕਰ ਦਿੰਦੇ ਨੇ। ਉਹਨਾਂ ਦਾ ਮਕਸਦ ਕਸ਼ਮੀਰ ਵੈਲੀ ਦੇ ਵਿੱਚ ਦਾਖਲ ਹੋ ਕੇ ਸ਼੍ਰੀਨਗਰ ਏਅਰਬੇਸ ਤੇ ਹਮਲਾ ਕਰਕੇ ਵਾਪਸ ਜਾਣਾ ਸੀ, ਪਰ ਉਹ ਨਹੀਂ ਜਾਣਦੇ ਸੀ ਕਿ ਉਹਨਾਂ ਦਾ ਸਾਹਮਣਾ ਉਥੋਂ ਦੇ ਫਲਾਈਂਗ ਬੁਲੇਟਸ ਦੇ ਸ਼ੇਰ ਨਿਰਮਲ ਸਿੰਘ ਸੇਖੋਂ ਦੇ ਨਾਲ ਹੋਣਾ ਹੈ। ਉਸ ਸਮੇਂ ਭਾਰਤ ਦੇ ਕੋਲ ਇਸ ਤਰ੍ਹਾਂ ਦੇ ਰਡਾਰ ਨਹੀਂ ਸਨ ਕਿ ਪਤਾ ਲੱਗ ਸਕੇ ਕਿ ਪਾਕਿਸਤਾਨ ਤੋਂ ਕਿੰਨੇ ਫਾਈਟਰ ਜੈਟ ਜਿਹੜੇ ਨੇ ਉਹ ਏਅਰਫੀਲਡ ਦੇ ਵਿੱਚ ਦਾਖਲ ਹੋਏ ਨੇ। ਅਸਲ ਵਿੱਚ ਪਾਕਿਸਤਾਨ ਦੇ ਛੇ ਫਾਈਟਰ ਜੈਟ ਜਿਹੜੇ ਨੇ ਉਹ ਭਾਰਤੀ ਏਅਰ ਸਪੇਸ ਦੇ ਵਿੱਚ ਦਾਖਲ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਹੀ ਹਮਲਾ ਕਰਨ ਦੇ ਲਈ ਅੱਗੇ ਵਧੇ ਤੇ ਦੋ ਫਾਈਟਰ ਜੈਟ ਉਸ ਨੂੰ ਕਵਰ ਦੇਣ ਦੇ ਲਈ ਪਿੱਛੇ ਸਨ। ਜਦੋਂ ਪਾਕਿਸਤਾਨ ਦੇ ਚਾਰ ਸੈਬਰ ਜੈਟ ਜ਼ਮੀਨ ਤੋਂ ਪੰਜ ਹਜ਼ਾਰ ਫੁੱਟ ਦੀ ਉਚਾਈ ਤੇ ਆ ਗਏ ਤਾਂ ਉਹਨਾਂ ਦੀ ਆਵਾਜ਼ ਦੇ ਨਾਲ ਭਾਰਤੀ ਜਵਾਨਾਂ ਨੂੰ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੇ Sabre jet Indian air space ਦੇ ਵਿੱਚ ਆ ਚੁੱਕੇ ਨੇ, ਜਿਸ ਤੋਂ ਬਾਅਦ ਸਾਰੇ ਅਲਰਟ ਤੇ ਹੋ ਗਏ। ਜਾਣਕਾਰੀ ਦੇਣ ਲਈ ਅਲਾਰਮ ਵਜਾ ਦਿੱਤਾ, ਜਿਸ ਨਾਲ ਫਲਾਈਟ ਲੈਫਟੀਨੈਂਟ ਬੀ ਐਸ ਘੁੰਮਣ ਤੇ ਫਲਾਈਟ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਵੀ ਅਲਰਟ ਹੋ ਗਏ। ਉਸ ਸਮੇਂ ਇਹ ਦੋਵੇਂ ਆਫੀਸਰ ਸਟੈਂਡ ਬਾਈ ਤੇ ਸੀ, ਯਾਨੀ ਕਿ ਦੋਵੇਂ ਟ੍ਰੇਨਡ ਸੀ ਤੇ ਦੋ ਮਿੰਟਾਂ ਦੇ ਅੰਦਰ ਹੀ ਟੇਕ ਆਫ ਕਰਕੇ ਕੰਬੈਟ ਐਗਜ਼ੀਕਿਊਟਿਵ ਕਰਨ ਦੇ ਲਈ ਤਿਆਰ ਬਰ ਤਿਆਰ ਸੀ। ਇੱਕ ਪਾਸੇ ਪਾਕਿਸਤਾਨੀ ਜੈਟਸ ਨੇ ਏਅਰਫੀਲਡ ਤੇ ਬੰਬਾਰੀ ਸ਼ੁਰੂ ਕਰ ਦਿੱਤੀ। ਅਜਿਹੇ ਦੇ ਵਿੱਚ ਉਡਾਣ ਭਰਨਾ ਮੁਸ਼ਕਿਲ ਸੀ, ਬੇਹੱਦ ਮੁਸ਼ਕਿਲ, ਪਰ ਘੁੰਮਣ ਤੇ ਸੇਖੋਂ ਨੇ ਇਸ ਦੀ ਕੋਈ ਪਰਵਾਹ ਨਹੀਂ ਕੀਤੀ। ਹੁਣ ਉਹਨਾਂ ਨੂੰ ਕਿਸੇ ਇਸ਼ਾਰੇ ਦੀ ਲੋੜ ਨਹੀਂ ਸੀ।
ਹੁਣ ਉਹ ਕਰੋ ਜਾਂ ਮਰੋ ਦੇ ਲਈ ਤਿਆਰ ਸੀ। ਪਹਿਲਾਂ ਉਡਾਨ ਫਲਾਈਟ ਲੈਫਟੀਨੈਂਟ ਘੁੰਮਣ ਨੇ ਭਰੀ। ਰਨਵੇ ਤੇ ਅਜੇ ਪਹਿਲੀ ਉਡਾਨ ਕਾਰਨ ਧੂੜ ਸੀ, ਕੁਝ ਨਜ਼ਰ ਨਹੀਂ ਆ ਰਿਹਾ ਸੀ, ਪਰ ਸਮਾਂ ਅਜਿਹਾ ਸੀ ਕਿ ਕੋਈ ਇੰਤਜ਼ਾਰ ਨਹੀਂ ਸੀ ਕਰ ਸਕਦਾ। ਵੀਹ ਸਕਿੰਟਾਂ ਦੇ ਅੰਦਰ ਹੀ ਸੇਖੋਂ ਨੇ ਟੇਕ ਆਫ ਕਰ ਲਿਆ। ਲੈਫਟੀਨੈਂਟ ਘੁੰਮਣ ਨੂੰ ਟੇਕ ਆਫ ਕਰਦੇ ਹੀ ਨਜ਼ਰ ਆਉਣਾ ਬੰਦ ਹੋ ਗਿਆ, ਜਿਸ ਕਰਕੇ ਉਹਨਾਂ ਨੂੰ ਸੇਖੋਂ ਨੂੰ ਲੜਾਈ ਦੇ ਵਿੱਚ ਇਕੱਲਾ ਛੱਡਣਾ ਪਿਆ। ਹੁਣ ਇੱਕ ਦਾ ਮੁਕਾਬਲਾ ਚਾਰ ਨਾਲ ਸੀ। ਉਡਾਨ ਭਰਦੇ ਹੀ ਨਿਰਮਲ ਸਿੰਘ ਸੇਖੋਂ ਨੇ ਪਾਕਿਸਤਾਨੀ ਸੈਬਰ ਜੈਟਸ ਨੂੰ ਚੇਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੀ ਤੀਹ ਐਮ ਐਮ ਕੈਨਨ ਨਾਲ ਪਾਕਿਸਤਾਨੀ ਜੈਟ ਨੂੰ ਨਿਸ਼ਾਨਾ ਬਣਾਇਆ। ਆਪਣਾ ਇੱਕ ਟਾਰਗੇਟ ਪੂਰਾ ਕਰਦੇ ਹੀ ਸੇਖੋਂ ਦੂਜੀ ਪਾਕਿਸਤਾਨੀ ਜੈਟ ਦਾ ਪਿੱਛਾ ਕਰਨ ਲੱਗੇ। ਜਦੋਂ ਪਾਕਿਸਤਾਨੀ ਸੇਬਰ ਜੈਟ ਦੇ ਪਾਇਲਟ ਨੂੰ ਪਤਾ ਲੱਗ ਗਿਆ ਕਿ ਭਾਰਤੀ ਫਾਈਟਰ ਜੈਟ ਉਸ ਦਾ ਪਿੱਛਾ ਕਰ ਰਿਹਾ ਹੈ, ਤਾਂ ਉਸਨੇ ਪਾਕਿਸਤਾਨੀ ਸੀਮਾ ਦੇ ਵਿੱਚ ਵਾਪਸ ਜਾਣ ਦਾ ਫੈਸਲਾ ਕਰ ਲਿਆ, ਪਰ ਸੇਖੋਂ ਤੇਜ਼ੀ ਦੇ ਨਾਲ ਉਸ ਦਾ ਪਿੱਛਾ ਕਰ ਰਿਹਾ ਸੀ। ਇਹ ਦੇਖ ਕੇ ਪਾਕਿਸਤਾਨੀ ਪਾਇਲਟ ਨੇ ਦੂਜੇ ਦੋ ਸੈਬਰ ਜੈਟਸ ਨੂੰ ਮਦਦ ਲਈ ਬੁਲਾ ਲਿਆ। ਦੋਵੇਂ ਜੈਟ ਕੁਝ ਹੀ ਮਿੰਟਾਂ ਦੇ ਵਿੱਚ ਉਸ ਨੂੰ ਕਵਰ ਦੇਣ ਦੇ ਲਈ ਆ ਗਏ। ਇਹ ਉਹ ਸਮਾਂ ਸੀ ਜਦੋਂ ਨਿਰਮਲਜੀਤ ਸਿੰਘ ਸੇਖੋਂ ਨੂੰ ਪਤਾ ਲੱਗਿਆ ਕਿ ਪਾਕਿਸਤਾਨ ਤੋਂ ਚਾਰ ਨਹੀਂ ਛੇ ਜੈਟ ਆਏ ਆ। ਆਪਣੇ ਆਪ ਨੂੰ ਹਰ ਪਾਸੇ ਤੋਂ ਘਿਰਿਆ ਦੇਖ ਕੇ ਵੀ ਸੇਖੋਂ ਪਿੱਛੇ ਨਹੀਂ ਹਟਿਆ। ਇਸ ਮੌਕੇ ਉਸਨੇ ਬਹਾਦਰੀ ਦਿਖਾਉਂਦੇ ਹੋਏ ਇੱਕ ਫਾਈਟਰ ਜੈਟ ਨੂੰ ਨਿਸ਼ਾਨਾ ਬਣਾ ਕੇ ਹੇਠਾਂ ਸੁੱਟ ਦਿੱਤਾ। ਦੂਜੇ ਪਾਸੇ ਕਵਰ ਕਰਨ ਆਏ ਪਾਕਿਸਤਾਨੀ ਸਾਈਬਰ ਜੈਟ ਨੇ ਵੀ ਨਿਰਮਲਜੀਤ ਸਿੰਘ ਸੇਖੋਂ ਦੇ ਫਾਈਟਰ ਜੈਟ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਨਿਰਮਲਜੀਤ ਦਾ ਜੈਟ ਕ੍ਰੈਸ਼ ਹੋ ਕੇ ਡਿੱਗ ਪਿਆ। ਇਸ ਹਮਲੇ ਦੇ ਵਿੱਚ ਸੇਖੋਂ ਨਹੀਂ ਬਚ ਸਕੇ। ਪ੍ਰਾਣ ਤਿਆਗਣ ਤੋਂ ਪਹਿਲਾਂ ਉਹਨਾਂ ਨੇ ਪਾਕਿਸਤਾਨ ਦੇ ਦੋ ਸਾਈਬਰ ਜੈਟਸ ਨੂੰ ਮਾਰ ਸੁੱਟਿਆ ਤੇ ਬਾਕੀਆਂ ਨੂੰ ਵਾਪਸ ਜਾਣ ਦੇ ਲਈ ਮਜਬੂਰ ਕਰ ਦਿੱਤਾ। ਨਿਰਮਲਜੀਤ ਸਿੰਘ ਸੇਖੋਂ ਦੀ ਜਾਂਬਾਜ਼ੀ ਤੇ ਵੀਰਤਾ ਲਈ ਉਹਨਾਂ ਨੂੰ ਮਰਨ ਉਪਰੰਤ ਸਰਵਉੱਚ ਵੀਰਤਾ ਪੁਰਸਕਾਰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਦੇ ਦੋ ਦਿਨ ਬਾਅਦ ਹੀ ਪਾਕਿਸਤਾਨੀ ਫੌਜ ਨੇ ਬਿਨਾਂ ਸ਼ਰਤ ਸਰੈਂਡਰ ਕਰਕੇ ਯੁੱਧ ਨੂੰ ਸਮਾਪਤ ਕਰ ਦਿੱਤਾ। ਇਸ ਵਿੱਚ ਪਾਕਿਸਤਾਨ ਦੇ ਤਰਾਨਵੇਂ ਹਜ਼ਾਰ ਫੌਜੀਆਂ ਨੇ ਆਤਮ ਸਮਰਪਣ ਕਰ ਦਿੱਤਾ ਸੀ।